ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਚੱਲੇ ਹੁਣ ਜਸਵੀਰ ਕੌਰ ਦੇ ਘਰ। ਮਾਹੀ ਮੈਂ ਅੱਜ ਜਸਵੀਰ ਕੌਰ ਦੇ ਘਰ ਜਾਏ, ਇਹਨੂੰ ਨਾਲ ਲੈ ਕੇ ਗਏ ਸੀਗੇ ਪਹਿਲਾਂ ਅਸੀਂ ਜਾਂਦੇ ਹੋਏ, ਫਿਰ ਸ਼ਾਮ ਨੂੰ ਮੁੜਦੇ ਹੋਏ ਇਹਨਾਂ ਦੇ ਘਰ ਆ ਗਏ। ਲਓ ਜੀ, ਹੁਣ ਇਹਨਾਂ ਦੇ ਘਰ ਚੱਲਦੇ ਹਾਂ ਆਪਾਂ, ਇਹਨਾਂ ਦਾ ਘਰ ਦਿਖਾਉਂਦੇ ਹਾਂ ਤੁਹਾਨੂੰ ਕਿਹਾ ਜਿਹਾ ਸੋਹਣਾ ਸੁਨੱਖਾ। ਤੇ ਲਓ ਜੀ, ਪਹਿਲਾਂ ਅੰਦਰ ਆਏ, ਇਹ ਫਰਸ਼ ਤਾਂ ਸਾਡੇ ਘਰ ਵਰਗਾ ਹੀ ਆ। ਲਓ ਜੀ, ਚਾਹ ਪਾਣੀ ਪੀਤਾ, ਉਸ ਤੋਂ ਬਾਅਦ ਆਪਾਂ ਦੇਖਣ ਲੱਗੇ ਸੂਟ। ਇਹ ਸੂਟ ਵੇਚਦੀ ਆ, ਸੇਲ ਕਰਦੀ ਆ ਮਤਲਬ। ਤੇ ਲਓ ਜੀ, ਆਪਾਂ ਸੂਟ ਦੇਖਦੇ ਸੀਗੇ, ਦਿਖਾਉਂਦੀ ਸੀਗੀ ਇਹ ਮੈਨੂੰ ਕਹੇ ਜੇ ਨੇ, ਵਧੀਆ ਨੇ, ਸੋਹਣੇ। ਇਹ ਦੁਪੱਟਾ ਦਿਖਾਉਂਦੀ ਸੀਗੀ, ਵੱਡਾ ਐਨ ਖੁੱਲ੍ਹਾ ਡੁੱਲ੍ਹਾ, ਬਹੁਤ ਵਧੀਆ, ਵੈਰੀ ਗੁੱਡ, ਬਹੁਤ ਸੋਹਣਾ ਲੱਗਦਾ। ਮੈਂ ਕਿਹਾ ਬਹੁਤ ਸੋਹਣਾ, ਬਹੁਤ ਸੋਹਣੇ ਨੇ ਸੂਟ। ਚਲੋ ਆਪਣੀ ਮਿਹਨਤ ਕਰਦੀ ਆ ਭਾਈ ਕੁੜੀ, ਵੇਚਦੀ ਆ, ਵਧੀਆ ਨੇ ਸੂਟ ਵੀ ਵੈਸੇ ਸੋਹਣੇ ਨੇ, ਬਹੁਤ ਵਧੀਆ ਨੇ, ਹੈ ਨਾ। ਸਾਰੇ ਸੋਹਣੇ ਨੇ, ਸਾਰੇ ਬਹੁਤ ਪਏ ਨੇ ਸੂਟ, ਸਾਰੇ ਚੱਕ ਚੱਕ ਦੇਖਦੀ ਸੀਗੀ। ਇਹ ਵੀ ਕੋਟਨ ਦਾ, ਗਰਮੀ 'ਚ ਪਾਉਣ ਵਾਲੇ ਨੇ, ਵਧੀਆ ਐਨ। ਅਤੇ ਲਓ ਜੀ, ਇਹ ਚਿਕਨ ਦੀ ਕਢਾਈ ਵਾਲੇ ਨੇ, ਇਹ ਦੂਜੀ ਕਢਾਈ ਵਾਲੇ ਸੀਗੇ। ਇਹ ਵੀ ਸੋਹਣਾ। ਨਾਲ ਦੇ ਦੁਪੱਟੇ ਵਾਲੇ ਨੇ, ਇਹ ਕਢਾਈ ਵਾਲੇ ਨੇ, ਜ਼ਿਆਦਾ ਕਢਾਈ ਵਾਲੇ। ਇਹ ਇਹ ਘੱਟ ਵਧੀਆ ਲੱਗਦਾ ਮੈਨੂੰ, ਇਹ ਨਹੀਂ ਵਧੀਆ ਲੱਗਦਾ। ਆਹ ਵਧੀਆ ਹਲੇ ਹਰੇ ਰੰਗ ਦਾ ਪਸੰਦ ਆ। ਇਹ ਗਰਮੀ ਵਾਲੇ ਅਤੇ ਇਹ ਵੀ ਵਧੀਆ ਕੱਢਿਆ ਵਾ। ਇਹ ਕੋਟਨ ਦੇ ਘਰ ਪਾਉਣ ਵਾਸਤੇ ਇਹ ਸੋਹਣੇ ਨੇ, ਬਹੁਤ ਵਧੀਆ ਨੇ ਘਰ ਪਾਉਣ ਵਾਲੇ ਅਤੇ ਕੋਟਨ ਦੇ ਨੇ, ਜਿਵੇਂ ਗਰਮੀਆਂ 'ਚ ਆਰਾਮ ਹੈ ਨਾ, ਅਤੇ ਗਰਮੀ 'ਚ ਪੈਂਦੇ ਨਹੀਂ ਹੈਗੇ, ਵਧੀਆ ਨੇ। ਆਹ ਵੀ ਗਰਮੀਆਂ 'ਚ ਪਾਉਣ ਵਾਲਾ ਕੋਟਨ ਦਾ। ਅਤੇ ਆਹ ਰੱਖਦੀ ਸੀਗੀ ਮੈਂ ਅੱਡ। ਇਹ ਵਧੀਆ 'ਚ ਨੇ ਆ ਗਏ, ਕੱਢੇ ਵੀ ਨੇ, ਚਿਕਨ ਦੀ ਕਢਾਈ ਆ ਇਹ ਵੀ, ਆ ਵੀ ਵਧੀਆ। ਇਹ ਮੈਂ ਕਿਹਾ ਦੇਖਦੀ ਹਾਂ, ਇਹ ਘਰ ਪਾਉਣ ਵਾਲਾ, ਇਹ ਆਲ ਓਵਰ ਆ ਪੰਜ ਮੀਟਰ। ਅਤੇ ਇਹ ਜ਼ਿਆਦੇ ਕੱਢੇ ਵੀ ਨੇ। ਇਹ ਨੀਚੇ ਕੋਟਨ ਦੇ ਘਰ ਪਾਉਣ ਵਾਲੇ, ਉਹੀ ਘੱਟ ਰੇਟ ਵਾਲੇ ਨੇ ਕੋਟਨ ਦੇ, ਜਿਵੇਂ ਘਰ ਪਾਉਣ ਵਾਲੇ। ਮੈਨੂੰ ਕਹਿੰਦੀ ਸੀ ਕਿ ਲੈ ਲੈ, ਮੈਂ ਕਿਹਾ ਮੈਂ ਨਹੀਂ ਲੈਣੇ ਘਰ ਪਾਉਣ ਨੂੰ, ਤਾਂ ਮੇਰੇ ਕੋਲ ਬਹੁਤ ਜ਼ਿਆਦਾ ਨੇ, ਬਹੁਤ। ਜਿਹੜੇ ਪਹਿਲਾਂ ਵਾਲੇ ਨੇ ਉਹ ਘਰ ਪਾ ਲੈਣੇ ਨੇ, ਅਤੇ ਹੁਣ ਵਧੀਆ ਲੈ ਲਾਂਗੇ, ਚਲੋ ਉਹ ਜੇ ਲਏ। ਅਤੇ ਲਓ ਜੀ, ਇਹ ਵੀ ਵਧੀਆ ਮਸਲੀਨ ਦੇ ਦੁਪੱਟੇ ਨੇ, ਸੋਹਣਾ ਮਸਲੀਨ ਦਾ ਕੱਪੜਾ, ਹੁਣ ਇਹੀ ਬਹੁਤ ਜ਼ਿਆਦਾ ਚੱਲਦੇ ਨੇ। ਇਹਦੇ 'ਤੇ ਕਢਾਈ ਨਹੀਂ ਹੈਗੀ, ਪਰ ਇਹਦੇ 'ਤੇ ਕਢਾਈ ਆ ਗੁਲਾਬੀ 'ਤੇ, ਇਹ ਸਰਦਾਈ ਦੀ ਨਹੀਂ ਕਢਾਈ ਹੈਗੀ। ਅਤੇ ਇਹ ਕੋਟਨ ਦੇ ਨੇ, ਇਹ ਮੈਂ ਦੇਖਦੀ ਸੀਗੀ। ਅਤੇ ਲਓ ਜੀ, ਸਾਰੇ ਵਧੀਆ ਨੇ। ਇਹ ਮੈਂ ਕਿਹਾ ਇਹ ਰੇਸ਼ਮੀ ਨਹੀਂ ਮੈਨੂੰ ਵਧੀਆ ਲੱਗਦਾ, ਮੈਨੂੰ ਘੱਟ ਪਸੰਦ ਨੇ ਰੇਸ਼ਮੀ। ਇਹ ਚਾਦਰਾਂ ਕਹਿ ਰਹੀ ਸੀਗੀ, ਇਹ ਚਾਦਰਾਂ ਨੇ ਅਤੇ ਇਹ ਮੰਜਿਆਂ ਦੇ ਕਵਰ ਨੇ। ਮੰਜਿਆਂ ਦੇ ਕਵਰ ਤਾਂ ਮੈਂ ਕਿਹਾ ਲੈਣੇ ਨਹੀਂ, ਮੈਂ ਤਾਂ ਉਹਦੇ ਗੱਦਿਆਂ ਦੇ ਕਵਰ ਪੁੱਛਦੀ ਸੀਗੀ, ਕਹਿੰਦੀ ਗੱਦਿਆਂ ਦੇ ਨਹੀਂ ਹੈਗੇ, ਮੰਜਿਆਂ ਦੇ ਨੇ। ਚਲੋ ਠੀਕ ਆ, ਵੀ ਵਧੀਆ ਨੇ ਵੈਸੇ ਸਿਉਣ ਮਾਰ ਲਏ, ਮੰਜਿਆਂ ਦੇ ਕਵਰ ਵੀ ਵਧੀਆ ਨੇ, ਜੇ ਬਣਾਉਣਾ ਹੋਵੇ ਸਿਉਣ ਮਾਰ ਲਏ।
ਤੇ ਇਹ ਹੈਗਾ ਜੀ ਏਸੀ ਚ ਲੈਣ ਵਾਲਾ ਚਾਦਰ ਸੈੱਟ ਏ, ਏਸੀ ਵਾਲਾ ਸੈੱਟ ਸੀਗਾ। ਇਹ ਚਾਦਰਾਂ ਦੇਖਦੀ ਸੀਗੀ ਮੈਂ ਇੱਥੇ। ਇਹ ਇਲਾਸਟਿਕ ਪਾਈ ਵੀ ਆਲੇ ਦੁਆਲੇ ਕਹਿੰਦੀ ਚਾਦਰ ਦੇ। ਮੈਨੂੰ ਰੇਸ਼ਮੀ ਥੋੜ੍ਹੀ ਜਿਹੀ ਘੱਟ ਪਸੰਦ ਆ, ਮੈਂ ਕੋਟਨ ਦੀਆਂ ਦੇਖਦੀ ਸੀਗੀ, ਕੋਟਨ ਦੀਆਂ ਹੈ ਨਹੀਂ। ਇਹ ਵੀ ਰੇਸ਼ਮੀ ਰਲਾਈਆਂ ਜਿਹੀਆਂ ਤਾਂ ਪਈਆਂ ਨੇ, ਪਹਿਲਾਂ ਲੈ ਗਏ ਸੀਗੇ, ਲਿਆਏ ਸੀਗੇ ਅਸੀਂ। ਅਤੇ ਇਹ ਨਹੀਂ, ਹਾਂ, ਇਹ ਇਹੀਆਂ ਜਿਹੀਆਂ ਹੈਗੀਆਂ ਨੇ ਆਪਣੇ ਪਈਆਂ ਨੇ ਹਲੇ ਹਲੇ ਇੱਕੋ ਪੜੀ ਪਾਈ ਪਾੜੀ ਆ, ਉਹ ਥੱਲੇ ਦੀ ਵਸਾ ਲੈਣੀ ਆ, ਦੁੱਤੇ ਦੀ ਉੱਪਰ ਦੀ ਵਸਾ ਲੈਣੀ ਆ। ਉਹ ਵੀ ਵੈਸੇ ਘਸ ਜੇ ਗਈ, ਸਿੱਜ ਗਈ ਇੰਨੇ ਤੇ ਚਲੋ ਚੱਲਦੀ, ਉਹ ਜਾਮਨੀ ਜਿਹੀ ਰੱਖ ਲੈਂਦੇ ਹਾਂ, ਉਹ ਵਸਾ ਲੈਂਦੇ ਹਾਂ। ਲੋ ਜੀ, ਇਹ ਕੋਟਨ ਦੇ ਸੂਟ ਨੇ। ਮੈਂ ਇਹਨੂੰ ਕਹਿ ਰਹੀ ਸੀਗੀ, ਮੈਂ ਕਿਹਾ ਤੂੰ ਐਂ ਵੀਡੀਓ ਪਾਇਆ ਕਰ ਵੀ ਇਹ ਕੋਟਨ ਦੇ ਨੇ ਸੂਟ ਗਰਮੀਆਂ 'ਚ ਪਾਉਣ ਵਾਲੇ, ਦੇਖੋ ਕਿੰਨੇ ਸੋਹਣੇ ਨੇ ਕੋਟਨ ਦੇ। ਇਹ ਨੀਲੇ ਰੰਗ ਦਾ, ਇਹ ਨੀਲੇ ਰੰਗ ਦਾ, ਇਹ ਆਲ ਓਵਰ ਆ। ਮੈਨੂੰ ਦੱਸ ਕੇ ਆਈ ਤੀ ਤੂੰ ਸ਼ਾਰਟ ਵੀਡੀਓ ਪਾ ਲਿਆ ਕਰ, ਇੰਨੇ ਇੰਨੇ ਸਿੱਖ ਜਾਏਂਗੀ, ਫਿਰ ਪਾ ਲਿਆ ਕਰੀ ਲੌਂਗ ਲਈ। ਦੇਖੋ ਇਹ ਹਰੇ ਰੰਗ ਦਾ, ਇਹ ਵੀ ਆਲ ਓਵਰ ਆ, ਇਹ ਕੋਟਨ ਦਾ। ਅਤੇ ਇਹ ਕੱਢਿਆ ਵਾ ਸੀਗਾ, ਹਾਂ ਸੋਹਣਾ ਵਧੀਆ। ਮੈਂ ਇਹ ਜਿਹੇ ਘੱਟ ਪਾਉਂਦੀ ਹਾਂ, ਕੱਢੇ ਕੁੱਡੇ ਜਿਹੇ ਮੈਨੂੰ ਪਸੰਦ ਨਹੀਂ ਹੈਗੇ। ਇਹ ਵੀ ਕੱਢਿਆ ਵਾ, ਕਹਿ ਰਹੀ ਸੀਗੀ ਇਹਦੀ ਨਾਲ ਦਾ ਦੁਪੱਟਾ ਕੋਟਨ ਦਾ ਕੱਢਿਆ ਵਾ। ਸੋਹਣੇ ਨੇ, ਬਹੁਤ ਸੋਹਣੇ ਨੇ। ਇਹ ਪੀਲਾ ਪੀਲਾ ਵੀ ਸੋਹਣਾ ਲੱਗਿਆ, ਮਸਲੀਨ ਦਾ ਆ ਗਿਆ ਦੁਪੱਟਾ। ਅਤੇ ਸੂਟ ਸੂਟ ਸਾਰੇ ਸੋਹਣੇ ਨੇ, ਬਹੁਤ ਸੋਹਣੇ ਨੇ। ਪੀਲਾ ਕਲਰ ਵੀ ਵਧੀਆ ਲੱਗਦਾ। ਹੂੰ, ਕੋਟਨ ਦਾ ਸੂਟ, ਕੋਟਨ ਦਾ, ਚੁੰਨੀ ਮਸਲੀਨ ਦੀ ਆ। ਸੋਹਣੇ ਨੇ, ਵਧੀਆ ਨੇ ਭੈਣੇ ਸਾਰੇ। ਫੋਲ ਫੂਲ ਸੁੱਟਤੇ ਮੈਂ ਤਾਂ, ਆਪ ਹੀ ਸਮਾਰੀ ਜਾਊ ਬਾਅਦ 'ਚ। ਇਹ ਕੋਟਨ ਦੀਆਂ ਚੁੰਨੀਆਂ ਦੇਖ ਲਈਆਂ, ਮੈਂ ਕਿਹਾ ਚੁੰਨੀਆਂ ਦਿਖਾ ਫਿਰ ਮੈਨੂੰ। ਦੋ ਚੁੰਨੀਆਂ ਮਿਲੀਆਂ, ਇੱਕ ਸਰਦਈ ਰੰਗ ਦੀ, ਇੱਕ ਹਰੇ ਰੰਗ ਦੀ। ਅਤੇ ਚੁੰਨੀਆਂ ਮੈਨੂੰ ਲੱਗਦਾ ਦੋ ਹੀ ਨਹੀਂ। ਇਹ ਮਸਲੀਨ ਦੀ, ਇਹ ਨਹੀਂ ਮੈਂ ਕਿਹਾ ਮੈਨੂੰ ਵਧੀਆ ਲੱਗਦੀ ਲੀਲਣ ਜੀ ਦੀ, ਮੈਨੂੰ ਤਾਂ ਇਹ ਵਧੀਆ ਲੱਗਦੀਆਂ ਨੇ ਕੋਟਨ ਦੀਆਂ। ਉਹ ਲੀਲਣ ਜੀਆਂ ਦੀਆਂ ਨਹੀਂ ਮੈਨੂੰ ਵਧੀਆ ਲੱਗਦੀਆਂ। ਇਹ ਮਸਲੀਨ ਦੇ ਦੁਪੱਟੇ ਦਿਖਾ ਰਹੀ ਸੀਗੀ। ਇਹ ਵੀ ਸੋਹਣੀਆਂ ਨੇ, ਬਹੁਤ ਸੋਹਣੀਆਂ ਨੇ, ਵਧੀਆ ਨੇ। ਅਤੇ ਲਓ ਜੀ, ਇਹਦੇ ਵਿੱਚ ਚੁੰਨੀਆਂ ਦਿਖਾ ਰਹੀ ਸੀਗੀ ਮੈਂ, ਚ ਚੁੰਨੀਆਂ ਨਹੀਂ ਉਹ ਕਰਨੀਆਂ, ਲੈਣੀਆਂ ਨਹੀਂ ਚੁੰਨੀਆਂ ਤਾਂ ਫਿਰ ਜਦੋਂ ਸੂਟ ਲੈਂਦੇ ਹਾਂ ਨਾਲ ਹੀ ਲੈ ਲਾਂਗੇ। ਹੁਣ ਅੱਡ ਦੀਆਂ ਚੁੰਨੀਆਂ ਕਿਹੜਾ ਰੰਗਾਊ ਕਰਾਊਗਾ ਇਹ। ਤੇ ਸੂਟ ਦਿਖਾ ਰਹੀ ਸੀ ਜਸਵੀਰ ਕੌਰ, ਮੈਂ ਕਿਹਾ ਕੋਟਨ ਦੇ ਨਹੀਂ ਮੈਂ ਲੈਣੇ, ਇਹ ਕੱਢੇ ਵੇ ਠੀਕ ਲੱਗੇ ਮੈਨੂੰ, ਵਧੀਆ ਲੱਗੇ। ਮੈਂ ਕਿਹਾ ਕੋਟ ਘਰੇ ਪਾਉਣ ਨੂੰ ਤਾਂ ਹੁਣ ਜਿਹੜੇ ਪਹਿਲਾਂ ਵਾਲੇ ਨੇ ਉਹ ਪਾ ਲੈਣੇ ਨੇ, ਬਹੁਤ ਕੋਟਨ ਦੇ ਹੈਗੇ ਨੇ। ਆਹ ਵਧੀਆ ਸੋਹਣਾ ਚਿਕਨ ਦੀ ਕਢਾਈ ਆ ਅਤੇ ਆਹ ਵੀ ਸੋਹਣਾ। ਇਹ ਦੇਖ ਰਹੀ ਸੀ ਮੈਂ ਕਿੰਨੇ ਕਿੰਨੇ ਰੇਟ ਨੇ। ਦੁਪੱਟਾ ਦੁਪੱਟਾ ਇਹਨਾਂ ਨਾਲ ਪਿਓਰ ਦਾ, ਚਿਕਨ ਦੀ ਕਢਾਈ ਆਲ ਓਵਰ ਆ ਵੈਸੇ ਵਧੀਆ, ਆਲ ਓਵਰ ਵਧੀਆ ਰਹਿੰਦਾ ਅਤੇ ਵਿੱਚ ਕੱਪੜਾ ਪੈ ਜਾਂਦਾ। ਇਹ ਦੁਪੱਟਾ ਪਿਓਰ ਦਾ, ਇਹ ਇਹ ਕੋਟਨ ਦਾ ਘੱਟ ਰੇਟ ਵਾਲਾ ਤਾਂ ਇਹ ਜ਼ਿਆਦਾ ਵਧੀਆ ਲੱਗਿਆ ਮੈਨੂੰ। ਇਹਦੇ ਨਾਲ ਦਾ ਇੱਕ ਇਹ ਸੀਗਾ ਮੈਂ, ਹਾਂ ਦੋਨੇ ਸੋਹਣੇ ਨੇ ਦੋਨੇ ਦੁਪੱਟੇ। ਕਹਿੰਦੀ ਮੈਂ ਖੋਲ੍ਹ ਕੇ ਦਿਖਾਉਂਦੀ ਹਾਂ ਪਿਓਰ ਦਾ ਦੁਪੱਟਾ। ਅਤੇ ਤੇ ਲੋ ਜੀ, ਸੋਹਣਾ ਪਿਓਰ ਦਾ ਦੁਪੱਟਾ, ਖੁੱਲ੍ਹਾ ਡੁੱਲ੍ਹਾ ਐਨ ਵਧੀਆ। ਤੇ ਲੋ ਜੀ, ਤਹਿ ਮਾਰ ਕੇ ਵਿੱਚ ਰੱਖ ਦੇ। ਸੋਹਣੇ ਨੇ, ਮੈਂ ਕਿਹਾ ਦੋਨੇ ਸੋਹਣੇ ਨੇ, ਦੋਨੇ ਪਸੰਦ ਸੀਗੇ ਮੈਨੂੰ। ਤੇ ਇਹ ਇਹ ਵੀ ਕਢਾਈ ਵਾਲਾ ਵੈਸੇ ਸੋਹਣਾ, ਇਹਦੇ ਨਾਲ ਦਾ ਟੀਨ ਜ਼ਿਆਦਾ ਚੱਲਦਾ, ਪਿਓਰ ਘੱਟ ਚੱਲਦੀਆਂ ਨੇ, ਹੈ ਨਾ। ਬਹੁਤ ਸੋਹਣੇ ਨੇ, ਮੈਂ ਦੇਖਦੀ ਕੁੜਤੇ ਪਜਾਮੇ ਨੂੰ ਜੀ ਹੈਗਾ ਦਿਖਾ ਦੇ। ਤੇ ਘਰ ਪਾਉਣ ਨੂੰ ਇਹਨਾਂ ਨੂੰ ਲੈ ਲੂੰਗੀ ਮੈਂ, ਬਾਜ਼ਾਰ ਵੀ ਤਾਂ ਜਾਣਾ ਪਊ, ਪਟਿਆਲੇ ਜਾਣਾ ਪਊ ਨਹੀਂ। ਤੇ ਲਓ ਜੀ, ਆਹ ਦੇ ਇਹ ਫਿੱਕਾ ਰੰਗ ਆ ਜ਼ਿਆਦਾ ਰੇਸ਼ਮੀ, ਇਹ ਸਿਆਲ ਵਾਲੇ ਨੇ, ਸਿਆਲ ਵਾਲੇ ਨਹੀਂ ਮੈਂ ਕਿਹਾ ਲੈਣੇ ਹੈਗੇ, ਆਹ ਫਿੱਕਾ ਆਹ ਵਧੀਆ। ਸਿਆਲ 'ਚ ਤਾਂ ਹੁਣ ਪਾਉਂਦੇ ਨਹੀਂ ਹੈਗੇ, ਪੈਂਟਾਂ ਸ਼ਰਟਾਂ ਪਾ ਲੈਂਦੇ ਨੇ, ਹੈ ਨਾ। ਤੇ ਸਿਆਲ 'ਚ ਤਾਂ ਐਂ ਸਰ ਜਾਂਦਾ, ਗਰਮੀ 'ਚ ਔਖਾ ਹੋ ਜਾਂਦਾ। ਹੁਣ ਘਸੇ ਪਏ ਨੇ, ਪਾਟੇ ਪਏ ਨੇ ਇਹਨਾਂ ਦੇ ਉਹ ਇੱਕੋ ਆਹ ਹਰੇ ਨੇ ਫਿਰ ਜਾਂ ਇਹ ਚਲੋ ਇਹ ਫਿਰ ਪਟਿਆਲੇ ਪਟੂਲੇ ਪਾਇਆ ਜਾਂਦਾ, ਜਿਵੇਂ ਘਰੇ ਜਾਂਦੇ ਨੇ ਖੇਤ ਖੂਤ ਗੇੜਾ ਮਾਰਨ। ਇਹ ਰੰਗ ਸੋਹਣਾ ਵੈਸੇ। ਇੱਕ ਗਰੇ ਸੀਗਾ, ਮੈਂ ਕਿਹਾ ਗਰੇ ਦਿਖਾ ਦੇ, ਆ ਵੀ ਵਧੀਆ ਕਲਰ। ਹੂੰ, ਵਧੀਆ ਨੇ, ਦੇਖਦੀ ਸੀਗੀ ਮੈਂ ਧਿਆਨ ਨਾਲ। ਇਹ ਸਿਆਲ ਵਾਲੇ ਨੇ ਤਾਂ ਇਹ ਨਹੀਂ ਮੈਨੂੰ ਪਸੰਦ ਹੈਗੇ। ਆਹ ਇਹ ਫਿੱਕਾ, ਇਹ ਗਰੇ ਰੰਗ ਦਾ ਵਧੀਆ, ਇਹ ਗਰੇ ਰੰਗ ਦਾ ਸੋਹਣਾ ਸੀ। ਇੱਕ ਹਰਾ ਹਰਾ ਮਹਿੰਦੀਆ ਜਿਹਾ ਹੋ ਗਿਆ, ਇੱਕ ਫਿੱਕਾ ਚਿੱਟਾ। ਚਿੱਟਾ ਤਾਂ ਮੈਂ ਕਿਹਾ ਹੈਗਾ ਇਹਨਾਂ ਕੋਲ, ਚਿੱਟਾ ਪਾਉਂਦੇ ਨਹੀਂ, ਘੱਟ ਪਾਉਂਦੇ ਨੇ ਕਿਤੇ ਹੈਗਾ ਗਰਮ ਉਹ ਹੈਗਾ ਤਾਂ ਸਹੀ ਆ, ਵਧੀਆ 'ਚ ਉਹ ਉਹ ਹੈ, ਪੈਂਦੇ ਨਹੀਂ, ਪਾਉਂਦੇ ਘੱਟ ਨੇ ਗਰਮੀ 'ਚ ਕੁੜਤਾ ਪਜਾਮਾ, ਪੈਂਟਾਂ ਸ਼ਰਟਾਂ ਹੀ ਪਾਉਂਦੇ ਨੇ ਆਉਣ ਜਾਣ ਨੂੰ ਤਾਂ, ਊਂ ਘਰੇ ਪਾਉਣ ਨੂੰ ਚਲੋ ਆਹ ਵਧੀਆ ਨੇ ਦੋ ਦੇਖ ਲਈ ਮੈਂ, ਸੋਹਣੇ ਲੱਗੇ ਤੇ ਵਧੀਆ ਲੱਗੇ। ਆਹ ਦੇਖ ਮੈਂ ਤਾਂ ਠੀਕ ਰੇਟ ਲਾ ਇੱਕ ਆਹ ਲਾ, ਆਹ ਵੀ ਪਸੰਦ ਆ ਗਿਆ, ਪੈਂਡੈਕਸ ਪਾਈ ਵੀ ਇਹਦੇ ਵਿੱਚ, ਇਹ ਸੋਹਣਾ ਲੱਗਿਆ। ਮਸਲੀਨ ਦਾ ਦੁਪੱਟਾ ਇਹਦੇ ਨਾਲ ਦਾ, ਮਸਲੀਨ ਦਾ ਹੀ ਸੂਟ ਹੈ, ਸੋਹਣਾ ਲੱਗਿਆ ਮੈਨੂੰ ਇਹ। ਇਹ ਸਰਦਈ ਕੋਟਨ ਦੀ ਚੁੰਨੀ, ਉਹ ਚੁੰਨੀ ਇਹਦੇ ਨਾਲ ਪਿਓਰ ਦੀ, ਇਹ ਵੀ ਸੋਹਣਾ ਵੈਸੇ। ਹੂੰ, ਕੱਢਿਆ ਵਾ ਸੋਹਣਾ ਤੇ ਵਧੀਆ ਨੇ ਸੂਟ ਤਾਂ ਸਾਰੇ ਸੋਹਣੇ ਸੀਗੇ, ਵਧੀਆ ਸੀ। ਇੰਨੇ ਫਿਰ ਆਪਾਂ ਨੇ ਕੀ ਕਰਨੇ ਨੇ, ਹਨਾ, ਆਪਾਂ ਕਿਹੜਾ ਇੰਨਾ ਲੈਣਾ ਕੱਪੜਾ। ਆਹ ਵਧੀਆ ਲੱਗਿਆ ਮੈਨੂੰ, ਆਹ ਵਾਰ-ਵਾਰ ਪਸੰਦ ਸੀਗਾ ਤੇ ਕਲਰ ਵੀ ਤੇ ਕੱਪੜਾ ਵੀ ਪਸੰਦ ਸੀਗਾ, ਜਿਵੇਂ ਪਹਿਲਾਂ ਲਿਆਈ ਸੀਗੀ ਮੈਂ ਐਵੇਂ ਦੇ ਤੇ ਸੋਹਣੇ ਸੀਗੇ। ਲਓ ਜੀ, ਪਾ ਲਏ ਇਹ ਦੋ ਤਿੰਨ ਸੂਟ ਲੈ ਲਏ ਜਿਹੜੇ ਲੈ ਲਏ, ਹੁਣ ਉੱਧਰ ਰੱਖਦੇ ਆ ਲਿਫਾਫੇ 'ਚ ਪਾ ਕੇ। ਇਹ ਇਹ ਤੇ ਹੈ ਤਾਂ ਉਹਦੇ ਨਾਲ ਦਾ ਹੀ ਆ, ਪਰ ਇਹਦੇ 'ਤੇ ਕਢਾਈ ਨਹੀਂ ਹੈਗੀ ਨਾਲ ਪੱਲੇ 'ਤੇ। ਇੱਕ ਇਹ ਸੀ, ਇਹਦੇ ਨਾਲ ਦਾ ਵੀ ਕੋਟਨ ਦਾ ਦੁਪੱਟਾ ਵੀ ਕੋਟਨ ਦਾ, ਹਨਾ, ਖੋਲ੍ਹ ਕੇ ਦਿਖਾਉਂਦੀ ਸੀਗੀ, ਸੋਹਣਾ ਲੱਗਦਾ ਇਹ ਵੀ ਕੋਟਨ ਦਾ ਵੈਸੇ, ਵਧੀਆ।
ਹੂੰ, ਸੋਹਣਾ, ਵਧੀਆ। ਚਲੋ ਜੀ, ਵਧੀਆ ਵੀ ਵਧੀਆ ਵੀ ਵਧੀਆ, ਸਾਰੇ ਸੋਹਣੇ ਨੇ, ਬਹੁਤ ਸੋਹਣੇ ਭੈਣੇ। ਭੈਣੇ ਮੇਰੀ, ਇਹ ਸੂਟ ਬਹੁਤ ਸੋਹਣੇ ਨੇ ਸਾਰੇ, ਵਧੀਆ, ਤੇਰਾ ਕੰਮ ਵਧੀਆ ਚੱਲੇ, ਕੰਮਕਾਰ ਵਧੀਆ, ਸੋਹਣੇ ਨੇ। ਅਤੇ ਇਹ ਸੀਗਾ ਏਸੀ ਵਾਲਾ ਕਮਰਾ। ਮੈਂ ਕਿਹਾ ਖੋਲ੍ਹ ਕੇ ਦਿਖਾਈ ਮਾੜਾ ਜਿਹਾ ਏਸੀ ਵਾਲਾ। ਇਹ ਚਾਦਰਾਂ ਨੇ, ਏਸੀ ਕਵਰ ਹੋ ਗਿਆ ਅਤੇ ਇਹ ਚਾਦਰਾਂ ਹੋ ਗਈਆਂ ਨਾਲ, ਹੈ ਨਾ। ਇਹ ਸਿਰਹਾਣੇ ਨੇ, ਇਹ ਸਿਰਹਾਣੇ ਨੇ, ਚਾਦਰਾਂ ਨੇ ਕਹਿੰਦੀ। ਮੈਂ ਕਿਹਾ ਨਹੀਂ, ਆਹ ਚਾਦਰਾਂ ਨੇ, ਆਹ ਚਾਦਰਾਂ ਨੇ, ਇਹ ਚਾਦਰ, ਇਹ ਸਿਰਹਾਣੇ ਨੇ। ਉਹ ਕਹਿੰਦੀ ਨਹੀਂ, ਕਵਰ ਨੇ। ਮੈਂ ਕਿਹਾ ਉਹ ਸਿਰਹਾਣੇ ਨੇ, ਆਹ ਹੀ ਚਾਦਰਾਂ ਦੇਖ। ਮੈਂ ਕਿਹਾ ਅਸੀਂ ਪਹਿਲਾਂ ਲਿਆਂਦੇ ਨਹੀਂ, ਭੁੱਲ ਗਈ ਉਹ ਵੀ। ਆਹ ਦੇਖ, ਐਵੇਂ ਹੋਊ ਸੈੱਟ। ਹਾਂ, ਆਹ ਚਾਦਰਾਂ ਨੇ, ਆਹ ਸਿਰਹਾਣਾ, ਇਹ ਦਾਲੇ ਲੈਣ ਵਾਲਾ ਏਸੀ ਕਵਰ ਕਹਿ ਦਿੰਦੇ ਹਾਂ ਜਿਹਨੂੰ ਆਪਾਂ ਸਿਆਲ 'ਚ, ਗਰਮੀ 'ਚ ਏਸੀ ਲਾ ਕੇ ਪੈਂਦੇ ਨੇ। ਨਵੇਂ ਚੋਜ ਨੇ ਭਾਈ ਇਹ ਤਾਂ ਇਹਨਾਂ ਦੇ ਲੋਕਾਂ ਦੇ, ਹੈ ਨਾ। ਆਪਾਂ ਤਾਂ ਜਿਹੜਾ ਜੀਅ ਕਰਿਆ ਫਸ ਗਿਆ ਆਪਣੇ ਕੋਲ ਉਹੀ ਲੈ ਲੈਂਦੇ ਹਾਂ। ਅਤੇ ਲਓ ਸੀ, ਉਹ ਵੀ ਸੋਹਣਾ ਸੀਗਾ, ਬਹੁਤ ਵਧੀਆ ਸੋਹਣੇ ਕੱਪੜੇ ਸੂਟ। ਇਹ ਕੋਟਨ ਦੀਆਂ ਚੁੰਨੀਆਂ ਕੱਢੀਆਂ ਸੀਗੀਆਂ। ਆ ਬੇਬੇ ਆ ਗਈ ਵਿੱਚੇ। ਹਾਂ, ਵਧੀਆ ਨੇ ਕੋਟਨ ਦੀਆਂ ਚੁੰਨੀਆਂ, ਸੋਹਣੀਆਂ ਨੇ, ਵਧੀਆ ਨੇ। ਅਤੇ ਲਓ ਜੀ, ਬਹੁਤ ਵਧੀਆ ਸੋਹਣੀਆਂ। ਇਹ ਇਹ ਨਹੀਂ ਲੀਲਣ ਦੀ ਮੈਨੂੰ ਵਧੀਆ ਲੱਗਦੀਆਂ, ਘੱਟ ਪਸੰਦ ਨੇ ਲੀਲਣ ਦੀਆਂ। ਆਹ ਵਧੀਆ ਕੋਟਨ ਦੀ। ਦੋ ਚੁੰਨੀਆਂ ਲੈ ਲਈਆਂ ਆਪਾਂ ਨੇ ਕੋਟਨ ਦੀਆਂ, ਸੋਹਣੀਆਂ ਨੇ ਇਹ ਵੀ ਸੋਹਣੀਆਂ, ਸਰਦਈ ਰੰਗ ਵੀ, ਹਰਾ ਵੀ ਵਧੀਆ। ਅਤੇ ਲਓ ਜੀ, ਲੈ ਲਈਆਂ ਚੁੰਨੀਆਂ। ਅਤੇ ਸੂਟ ਦੇਖਦੇ ਸੀਗੇ, ਚੁੰਨੀਆਂ ਦੇਖਦੀਆਂ ਸੀਗੀਆਂ, ਕਿਵੇਂ ਕੰਮ ਕਾਰ ਕਰਦੇ ਹਾਂ, ਲੈਂਦੇ ਹਾਂ, ਦਿੰਦੇ ਹਾਂ। ਅਤੇ ਲਓ ਜੀ, ਕਰਤਾ ਪੈਕ ਬੈਗ ਨੇ। ਮੈਂ ਕਿਹਾ ਸੂਟ ਪਾ ਕੇ ਦੇਖਦੇ, WhatsApp 'ਤੇ ਭੇਜ ਦੀ ਕਿਹੜਾ ਕਿਹੜਾ ਲਿਆ, ਰੇਟ ਦੱਸ ਦੀ ਭਾਈ। ਮੈਂ ਦਿਖਾ ਦੂੰ, ਜਿਹੜੇ ਪਸੰਦ ਹੋਣਗੇ ਆਪਾਂ ਲੈ ਲਾਂਗੇ। ਆਹ ਪਸੰਦ ਆ ਮੈਨੂੰ ਤਾਂ ਗਰਮੀਆਂ 'ਚ ਪਾਉਣ ਵਾਲਾ ਵੈਸੇ। ਜਿਹੜੇ ਪਸੰਦ ਹੋਣਗੇ ਦੇਖ ਲਾਂਗੇ। ਇਹ ਕੁੜਤੇ ਪਜਾਮੇ ਲੈ ਲਏ, ਦੋ ਲੈ ਲਈਆਂ ਚੁੰਨੀਆਂ ਘਰ ਪਾਉਣ ਨੂੰ। ਲਓ ਜੀ, ਇਹ ਲੈ ਲਏ ਨੇ ਸੂਟ ਆਪਾਂ ਨੇ। ਇਹ ਵੀ ਹਰਾ ਲੈ ਲਿਆ, ਦਿਖਾ ਦਾਂਗੇ ਜੇ ਵਧੀਆ ਲੱਗਿਆ, ਹਨਾ। ਉਹ ਤਾਂ ਵੈਸੇ ਵਧੀਆ, ਮੈਨੂੰ ਲਾਲ ਉਹ ਗੁਲਾਬੀ ਜਿਹਾ ਜ਼ਿਆਦਾ ਪਸੰਦ ਆ। ਇਹ ਵੀ ਮਸਲੀਨ ਦਾ ਦੁਪੱਟਾ ਨਾਲ, ਇਹਦੇ ਵੀ, ਇਹਦੇ ਪਿੰਡੈਕਸ ਲੈਸਾਂ ਜਿਹੀਆਂ ਲੱਗੀਆਂ ਵੀ ਨੇ, ਜ਼ਿਆਦਾ ਪਸੰਦ ਆ ਮੈਨੂੰ। ਇਹ 'ਚ ਲੈਸਾਂ ਨਹੀਂ, ਸਿੰਪਲ ਆ। ਚਲੋ ਦੇਖੀ ਜਾਊ ਕੀ ਬਣੂਗਾ, ਹਨਾ। ਅਤੇ ਇਹ ਚੁੰਨੀਆਂ ਲੈ ਲਈਆਂ। ਚਲੋ ਜੀ, ਇਹ ਦਿਖਾ ਰਹੀ ਸੀ ਕਢਾਈ ਵਾਲਾ, ਵੈਸੇ ਸੋਹਣਾ।
ਦੁਪੱਟਾ। ਫਿਰ ਮੈਂ ਕਿਹਾ ਮੈਨੂੰ ਪਸੰਦ ਆ ਤੇ ਉਹ ਆਪ ਹੀ ਲੈ ਲੂਗੀ ਜਿਹੋ ਜਿਹਾ ਲੈਣਾ ਹੋਊਗਾ। ਚਲੋ ਜੀ, ਇਹ ਕਾਟਨ ਦਾ, ਇਹ ਵੀ ਕਾਟਨ ਦਾ, ਨਾਲ ਦੁਪੱਟਾ ਕਾਟਨ ਦਾ, ਇਹ ਵੀ ਸੋਹਣਾ ਸੀਗਾ ਉਹ ਨਾ। ਹਾਂ, ਸੋਹਣਾ ਸੀ ਇਹ ਇਹ ਵੀ ਸੋਹਣਾ। ਸੂਟ ਤਾਂ ਸਾਰੇ ਸੋਹਣੇ ਨੇ, ਵਧੀਆ ਨੇ ਭੈਣੇ ਮੇਰੀਏ। ਇੰਨੇ ਲੈ ਕੇ ਕੀ ਕਰਨੇ ਨੇ ਅਸੀਂ ਨੇ ਇੰਨੇ, ਮੈਂ ਨਹੀਂ ਲੈਂਦੀ ਹੁੰਦੀ ਇੰਨੇ। ਜਿਹੜਾ ਪਸੰਦ ਹੋਊ ਇੱਕ ਅੱਧਾ ਰੱਖ ਲਾਂਗੇ, ਦੋ ਤਿੰਨ ਲਏ ਨੇ ਉਹਨਾਂ ਚੋਂ, ਪਸੰਦ ਹੋਊ ਰੱਖ ਲਾਂਗੇ। ਕੱਪੜਾ ਵਧੀਆ ਇਹਦੇ 'ਚ ਸੋਹਣਾ, ਨਾਲ ਲੈਸ ਵੀ ਲੱਗੀ ਵੀ ਆ, ਚੁੰਨੀ ਆ ਸੋਹਣਾ ਵਧੀਆ, ਮਸਲੀਨ ਦਾ ਨਹੀਂ ਹੈਗਾ ਇਹ ਦੁਪੱਟਾ। ਵੜਦਾ ਤਾਂ ਨਹੀਂ?
ਨਾ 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 ਜਮਾ। ਹੋਰ ਉੱਧਰ ਉਹ ਬੈਠੇ ਨੇ, ਉਹ ਤਾਂ ਜਮੀ ਨਹੀਂ ਉਹ ਕਰਦੇ ਹੈਗੇ।
ਝੋਲਾ ਤਾਂ ਇੱਧਰ ਰੱਖ ਦੇ। ਇਹ ਪੌੜੀ ਕਿੱਧਰ ਨੂੰ ਚੜ੍ਹਦੀ ਆ?
ਹੈਂ? ਉਹ ਸਾਡੀ ਮੱਝਾਂ ਨੇ, ਬਣਾ ਦੇ ਵੀਡੀਓ ਬਣਾਉਣੀ। ਉਹ ਬੈਠੀ ਇੱਕ ਤਾਂ ਸੁੱਤੀ ਪਈ ਆ, ਲੱਤਾਂ ਚੱਕੀ ਉਹ ਬੈਠਾ ਹੈ।
ਮੱਝਾਂ ਤਾਂ ਇੱਧਰ ਦੀਆਂ।
ਇੱਕ ਉਹ ਬੈਠਾ ਹੈ, ਉਹ ਦੇ ਡੋਗੀ।
ਹਾਂ, ਡੋਗੀ। ਅੱਛਾ, ਉਹ ਬੈਠਾ, ਉਹ ਬੈਠਾ। ਹਾਂ, ਇਹ ਉਹ ਸੌ ਦਰਖਤ ਵਧੀਆ ਨੇ, ਇੱਕ ਅੱਧਾ ਹੋਰ ਲਾ ਦਿੰਦੇ ਉਰੇ।
ਆ ਮੱਝਾਂ ਇੱਕ ਅੱਧਾ ਆ ਦੇਖੋ, ਇੱਥੇ ਦਿਖਾਓ ਵੀਡੀਓ ਖੇਡਦੀ ਆ ਵਿਚਾਰੀ ਆਹ।
ਹਨਾ।
ਉਹ ਲੰਡਰ ਨੂੰ ਕੌਣ ਬਸ।
ਹਾਏ ਹਾਏ।
ਨਾ ਨਾ।
ਹਨਾ।
ਉਹ ਤਾਂ ਆ ਸਾਡੇ ਕਿੰਨੂ ਲੱਗੇ ਹੋਏ ਨੇ, ਇਹਦੀ ਬਣਾ ਲਾ ਵੀਡੀਓ, ਕਿੰਨੂ ਵੀ ਪਾ ਦੀ।
ਦੇਖੋ।
ਹੋਰ ਕਿੰਨੂ ਲੱਗੇ ਹੋਏ, ਕਿੰਨੂ ਘਰੇ ਉਹਦੇ।
ਇਹ ਤਾਂ ਰਾੜ ਨਾ ਕਰਦੀ ਆ, ਦੇਖ ਕਿੰਨੂ ਲੱਗੇ ਪਏ ਨੇ।
ਨਹੀਂ ਭਾਈ, ਮੈਨੂੰ ਡਰ ਲੱਗਦਾ ਰਾੜ ਤੋਂ।
ਹਾਂ ਹੈ।
ਉਹ ਕਿੰਨੂ ਕਿੰਨੂ ਲੱਗੇ ਹੋਏ।
ਅੱਛਾ, ਏਸੀ ਲਾਇਆ ਵਾ, ਉਹ ਤੇ ਬਾਲਟੀ ਰੱਖ ਦਿਆ ਕਰ।
ਉਹ ਪੀਪਾ ਰੱਖਿਆ ਸੀ ਪਹਿਲਾਂ, ਉਹ 'ਚ ਮਿੱਟੀ ਸੀ ਮੇਰੀ।
ਉਹਦੇ ਹਾਂ, ਵਧੀਆ ਭੈਣੇ, ਘਰ ਤੇਰਾ ਬਾਹਰ ਖੁੱਲਾ ਡੁੱਲਾ ਐਨ ਵਧੀਆ। ਉੱਥੇ ਉਰੇ ਲਾ ਲਿਆ ਕਰ, ਸਾਰੇ ਆ ਜਿਓ।
ਪਟਿਆਲੇ ਮੈਂ ਦੁੱਖ ਨਿਵਾਰਨ ਆਉਣੀ ਨੇ, ਪੰਚਮੀ ਨੂੰ ਆਉਂਗੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਪਾਲੇ ਚਾਲੇ ਆਪਣੇ ਘਰ ਨੂੰ ਹੁਣ।